ਭਾਰਤ ਦੇ ਅੰਤਰਰਾਸ਼ਟਰੀ ਹਵਾਈ ਅੱਡਿਆਂ ਤੇ ਅੰਮ੍ਰਿਤਧਾਰੀ ਸਿੱਖ ਯਾਤਰੀਆਂ ਨੂੰ ਪਿਛਲੇ ਕੁਝ ਸਮੇਂ ਤੋਂ ਆਪਣੇ ਜਿਹੜੇ ਕਕਾਰ ਹਨ, ਉਹ ਪਹਿਨ ਕੇ ਯਾਤਰਾ ਕਰਨ 'ਚ ਮੁਸ਼ਕਲ ਆ ਰਹੀ ਹੈ। ਅੰਤਰਰਾਸ਼ਟਰੀ ਉਡਾਨਾਂ ਤੇ ਜਿਹੜੀ ਵੱਡੀ ਕਿਰਪਾਨ ਹੈ ਪੂਰੀ, ਉਹ ਅਲਾਉਡ ਨਹੀਂ ਹੁੰਦੀ ਹੈ, ਪਰ ਕਾਫੀ ਅੰਮ੍ਰਿਤਧਾਰੀ ਸਿੱਖ ਜਿਹੜੇ ਹਨ, ਉਹ ਧਾਗੇ ਤੇ ਜਿਸ ਤਰ੍ਹਾਂ ਇਹ ਗਲੇ 'ਚ
ਪੰਜਾਬ ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ, ਤਾਂ ਉਹਨਾਂ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਭਾਰਤੀ ਫੌਜ 'ਚ ਸ਼ਹੀਦ ਹੋਣ ਵਾਲੇ ਪੰਜਾਬ ਦੇ ਜਵਾਨਾਂ ਦੇ ਪਰਿਵਾਰਾਂ ਦੀ ਹਰ ਸੰਭਵ ਸਹਾਇਤਾ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਸ਼ਹੀਦਾਂ ਦੇ ਵਾਰਸਾਂ ਨੂੰ 1 ਕਰੋੜ ਰੁਪਏ ਦੇਣ ਦੀ ਯੋਜਨਾ ਚਲਾਈ ਜਾ ਰਹੀ ਹੈ। ਇਸੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਹਾਦਤ ਦਾ ਜਾਮ ਪੀਣ ਵਾਲੇ ਫੌਜ ਦੇ ਜਵਾਨਾਂ ਦੇ ਘਰ ਜਾ ਕੇ ਉਹਨਾਂ ਦੇ ਵਾਰਸਾਂ ਨੂੰ 1-1 ਕਰੋੜ ਰੁਪਏ ਦੇ ਚੈੱਕ ਸੌਂਪ ਰਹੇ ਹਨ। ਇਸ ਦੇ ਨਾਲ ਹੀ ਪਰਿਵਾਰ ਦੀ ਮਦਦ ਲਈ ਹੋਰ ਵੀ ਕਈ ਉਪਰਾਲੇ ਕੀਤੇ ਜਾ ਰਹੇ ਹਨ।
ਸੀਐਮ ਸਾਹਿਬ ਨੇ ਜੀ ਇਹੀ ਕਿਹਾ ਸਾਡੇ ਵਾਸਤੇ ਵੀ ਤੁਹਾਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ ਜਿਹੜੀਆਂ ਮਿਲਦੀਆਂ ਫੌਜੀਆਂ ਨੂੰ, ਆਪਣੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਮਿਲੂਗਾ, ਦਿੱਤਾ ਜਾਊਗਾ। ਇਹੀ ਸਾਨੂੰ ਗੱਲ ਸਾਰੀ ਕਹਿ ਕੇ ਗਏ ਨੇ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਕਿਰਪਾਨ ਪਾ ਕੇ ਜਾਂਦੇ ਹਨ। ਵਿਦੇਸ਼ ਵਿੱਚ ਵੀ ਤੇ ਜਾਂ ਕਿਤੇ ਵੀ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਉਂਦੀ, ਪਰ ਜਦੋਂ ਇੰਡੀਆ ਵੀ ਆਉਂਦੇ ਹਨ, ਉਦੋਂ ਵੀ ਕੋਈ ਮੁਸ਼ਕਲ ਨਹੀਂ ਆਉਂਦੀ ਤੇ ਕਿਤੇ ਵੀ ਉਹਨਾਂ ਨੂੰ ਇਹ ਰੋਕਿਆ ਨਹੀਂ ਜਾਂਦਾ। ਪਰ ਪਿਛਲੇ ਕੁਝ ਸਮੇਂ ਤੋਂ ਦਿੱਲੀ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਨਾਲ ਦੀ ਨਾਲ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਵੀ ਕਾਫੀ ਯਾਤਰੀਆਂ ਨੇ ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ, ਅੰਮ੍ਰਿਤਸਰ ਵਿਕਾਸ ਮੰਚ ਨੂੰ ਇਹ ਪਹੁੰਚ ਕੀਤੀ ਕਿ ਸਾਨੂੰ ਇਹ ਮੁਸ਼ਕਲ ਆ ਰਹੀ ਹੈ, ਅੰਮ੍ਰਿਤਸਰ ਤੋਂ ਸਾਨੂੰ ਇਹ ਲਵਾਇਆ ਜਾ ਰਿਹਾ। ਜਦੋਂ ਅਸੀਂ ਵੀ ਅਥਾਰਟੀਜ਼ ਤੱਕ ਪਹੁੰਚ ਕੀਤੀ ਤੇ ਸਾਨੂੰ ਪਤਾ ਲੱਗਾ ਕੁਝ ਏਅਰਲਾਈਨਸ ਤੋਂ ਕਿ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਗਈ ਹੈ ਕਿ ਯਾਤਰੀਆਂ ਨੂੰ ਪਹਿਲਾਂ ਹੀ ਕਹਿ ਦਿਓ ਕਿ ਇਸ ਨੂੰ ਉਤਾਰ ਕੇ ਜਾਣ। ਇੱਕ ਵੀਡੀਓ ਪਿੱਛੇ ਜੇ ਵਾਇਰਲ ਹੋਇਆ ਹੈ, ਜਿੱਥੇ ਅੰਮ੍ਰਿਤਧਾਰੀ ਸਿੱਖ ਯਾਤਰੀ ਨੇ ਇਸ ਨੂੰ ਉਤਾਰਨ ਤੋਂ ਨਾ ਕੀਤੀ ਤੇ ਉਸ ਨੂੰ ਫਲਾਈਟ ਬੋਰਡ ਨਹੀਂ ਕਰਨ ਦਿੱਤੀ ਸਪੇਨ ਦੀ ਦੋਹਾ ਰਾਹੀਂ ਕਤਰ ਏਅਰਵੇਜ਼ ਤੇ। ਤੇ ਉਹ ਵੀਡੀਓ ਕਾਫੀ ਵਾਇਰਲ ਹੋਈ ਹੈ। ਇਸੇ ਸੰਬੰਧੀ ਅਸੀਂ ਭਾਰਤ ਦੇ ਸਿਵਲ ਮੰਤਰਾਲੇ ਨੂੰ ਵੀ ਪਹਿਲਾਂ ਵੀ ਪੱਤਰ ਲਿਖਿਆ ਸੀ ਅਕਤੂਬਰ ਨਵੰਬਰ 'ਚ, ਜਦੋਂ ਸਿੱਖ EMPLOYEES ਜਿਹੜੇ ਨੇ ਉਹਨਾਂ ਨੂੰ ਵੀ ਇੰਟਰਨੈਸ਼ਨਲ ਏਅਰਪੋਰਟ ਦੇ ਟਰਮੀਨਲ ਸਾਈਡ 'ਚ ਕਿਰਪਾਨ ਪੂਰੀ ਵੱਡੀ ਪਹਿਨ ਕੇ ਨਵੇਂ ਦਿਸ਼ਾ ਨਿਰਦੇਸ਼ ਐਡ ਕਰ ਦਿੱਤੇ ਗਏ ਸੀ ਕਿ ਉਹ ਪਾ ਕੇ ਨਹੀਂ ਜਾ ਸਕਦੇ। ਸੋ ਇਸ ਸੰਬੰਧੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਲਿਖਿਆ ਸੀ ਤੇ ਹੁਣ ਫਿਰ ਲਿਖ ਰਹੇ ਹਾਂ ਕਿ ਇਹ ਜਿਹੜੀ ਸਮੱਸਿਆ ਫਿਰ ਤੋਂ ਆ ਰਹੀ ਹੈ, ਉਹ ਜ਼ਰੂਰ ਹਵਾਈ ਮੰਤਰਾਲੇ ਨਾਲ ਗੱਲਬਾਤ ਕਰਨ ਤੇ ਨਾਲ ਹੀ ਪ੍ਰਧਾਨ ਜਿਹੜੇ ਨੇ ਦਿੱਲੀ ਗੁਰਦੁਆਰਾ ਮੈਨੇਜਿੰਗ ਕਮੇਟੀ, ਉਹਨਾਂ ਨੂੰ ਵੀ ਲਿਖਿਆ ਹੈ ਕਿ ਉਹ ਵੀ ਇਕੱਠੇ ਸਾਰੇ ਸਿੱਖ ਲੀਡਰਸ਼ਿਪ ਜਿਹੜੀ ਹੈ ਉਹ ਜ਼ਰੂਰ ਹਵਾਈ ਮੰਤਰਾਲੇ ਨਾਲ ਗੱਲ ਕਰੇ, ਬਿਊਰੋ ਆਫ ਸਿਵਲ ਸਿਕਿਉਰਿਟੀ ਜਿਹੜੀ ਹੈ ਉਹਨਾਂ ਨਾਲ ਵੀ ਗੱਲ ਕਰਨ, ਕਿਉਂਕਿ ਹੈਰਾਨੀ ਹੈ ਕਿ ਕਿਤੇ ਵੀ ਉਹ ਕਹਿ ਰਹੇ ਨੇ ਯਾਤਰੀ ਕਿ ਸਾਨੂੰ ਮੁਸ਼ਕਲ ਨਹੀਂ ਆਉਂਦੀ ਤੇ ਇਸ ਸੰਬੰਧੀ ਕੋਈ ਦਿਸ਼ਾ ਨਿਰਦੇਸ਼ ਕਿੱਥੇ ਲਿਖੇ ਹਨ ਕਿ ਇਹ ਚੋਟੀ ਜਿਹੜੀ ਹੈ ਉਹ ਨਹੀਂ ਅਲਾਉਡ ਹੈ। ਸੋ ਕਾਫੀ ਲੋਕਾਂ ਨੂੰ ਇਹ ਠੇਸ ਪਹੁੰਚੀ ਹੈ ਉਹਨਾਂ ਦੀ ਧਾਰਮਿਕ ਭਾਵਨਾਵਾਂ ਨੂੰ। ਨਾਲ ਹੀ ਅਸੀਂ ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ ਸਿੱਖ ਲੀਡਰਸ਼ਿਪ ਨੂੰ ਵੀ, ਜਿਹੜੇ ਨੈਸ਼ਨਲ ਮਾਈਨੋਰਿਟੀ ਕਮਿਸ਼ਨ ਦੇ ਚੇਅਰਮੈਨ ਨੇ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ, ਮੰਤਰੀ ਜਿਹੜੇ ਹਨ ਸਰਦਾਰ ਹਰਦੀਪ ਸਿੰਘ ਪੁਰੀ ਜੀ, ਬੀਜੇਪੀ ਦੇ ਨੈਸ਼ਨਲ ਸੈਕਟਰੀ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ, ਅੰਮ੍ਰਿਤਸਰ ਤੋਂ ਸੰਸਦ ਮੈਂਬਰ ਤੇ ਹੋਰਨਾਂ ਨੂੰ ਵੀ, ਸਾਰੀ ਸਿੱਖ ਲੀਡਰਸ ਨੂੰ ਕਿਹਾ ਗਿਆ ਹੈ ਕਿ ਸਾਂਝੇ ਤੌਰ ਤੇ ਸਾਰੇ ਉਹ ਇਸ ਸੰਬੰਧੀ ਜ਼ਰੂਰ ਗੱਲਬਾਤ ਕਰਨ। ਤੇ ਨਾਲ ਹੀ ਅਸੀਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਇਸ ਸੰਬੰਧੀ ਜਿਹੜਾ ਹੈ ਦਿਸ਼ਾ ਨਿਰਦੇਸ਼ ਹਨ ਜ਼ਰੂਰ ਉਹ ਸ਼੍ਰੋਮਣੀ ਕਮੇਟੀ ਨਾਲ ਵੀ ਤੇ ਹੋਰਨਾਂ ਵੀ ਸਿੱਖ ਬੁੱਧੀਜੀਵੀਆਂ ਨਾਲ ਉਹ ਤਾਂ ਜੋ ਇਹ ਗੱਲ ਕਰਕੇ ਇਸ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਕੱਢਿਆ ਜਾਵੇ, ਤਾਂ ਜੋ ਯਾਤਰੀਆਂ ਨੂੰ ਇਹਨਾਂ ਨੂੰ ਉਤਾਰਨ 'ਚ, ਇਹਨਾਂ ਨੂੰ ਪਹਿਨ ਕੇ ਜਾਣ, ਕੋਈ ਮੁਸ਼ਕਲ ਨਾ ਆਵੇ। ਜੇਕਰ ਕੋਈ ਡਾਇਰੈਕਸ਼ਨਸ ਹਨ ਕਿ ਕੋਈ ਕਿੰਨੇ ਵੱਡੀ ਨਹੀਂ ਹੈ ਗਲੇ 'ਚ ਪਾ ਕੇ, ਉਸ ਨੂੰ ਡਾਇਰੈਕਸ਼ਨਸ ਜ਼ਰੂਰ ਲਿਖਣੀਆਂ ਚਾਹੀਦੀਆਂ ਨੇ। ਸੀਆਈਐਸਐਫ ਵਾਲੇ ਜਿਹੜੀ ਸਿਕਿਉਰਿਟੀ ਫੋਰਸਿਸ ਨੇ ਏਅਰਪੋਰਟਸ ਤੇ, ਉਹਨਾਂ ਦੀ ਵੀ ਟ੍ਰੇਨਿੰਗ ਹੋਣੀ ਚਾਹੀਦੀ ਹੈ ਕਿ ਜੇਕਰ ਉਹਨਾਂ ਨੂੰ ਗਲਤੀ ਲੱਗ ਰਹੀ ਹੈ ਕਿ ਵੱਡੀ ਕਿਰਪਾਨ ਅਲਾਉਡ ਨਹੀਂ ਹੈ ਤੇ ਉਹ ਇਸ ਨੂੰ ਵੀ ਕਿਰਪਾਨ ਸਮਝ ਰਹੇ ਹਨ, ਤੇ ਇਸ ਸੰਬੰਧੀ ਵੀ ਕਲੈਰਿਟੀ ਹੋਣੀ ਚਾਹੀਦੀ ਹੈ। ਸੋ ਅਸੀਂ ਫਿਰ ਰਿਕੁਐਸਟ ਕਰਦੇ ਹਾਂ ਕਿ ਇੰਟਰਨੈਸ਼ਨਲ ਫਲਾਈਟਸ ਭਾਵੇਂ ਅੰਮ੍ਰਿਤਸਰ ਹਨ, ਦਿੱਲੀ ਵੀ ਮੁਸ਼ਕਲ ਆ ਰਹੀ ਹੈ। ਕਾਫੀ ਜਣਾਂ ਨੇ ਸੋਚਿਆ ਜਾ ਰਿਹਾ ਕਿ ਅੰਮ੍ਰਿਤਸਰ ਰੋਕ ਰਹੇ ਹਨ, ਦਿੱਲੀ ਵੀ ਸਾਨੂੰ ਕਾਫੀ ਜਣਾਂ ਨੇ ਕਿਹਾ ਹੈ ਕਿ ਉੱਥੇ ਮੁਸ਼ਕਲ ਆ ਰਹੀ ਹੈ। ਰੈਂਡਮਲੀ ਕਈ ਜਣੇ ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਇਹ ਅੰਮ੍ਰਿਤਧਾਰੀ ਸਿੱਖ ਹੈ ਤਾਂ ਉਹਨੂੰ ਪੁੱਛ ਲੈਂਦੇ ਹਨ ਤੇ ਉਹ ਦੱਸਦੇ ਹਨ ਕਿ ਇਹ ਕਿਰਪਾਨ ਅਸੀਂ ਪਾਈ ਹੈ ਗਲੇ 'ਚ, ਤਾਂ ਉਹਨਾਂ ਨੂੰ ਲਾਹੁਣ ਲਈ ਕਹਿੰਦੇ ਹਨ। ਸੋ ਉਮੀਦ ਕਰਦੇ ਹਾਂ ਕਿ ਇਸ ਸੰਬੰਧੀ ਜਲਦੀ ਹੀ ਹੱਲ ਕੱਢਿਆ ਜਾਵੇ। ਜਿਹੜੇ ਸਿੱਖ EMPLOYEES ਦਾ ਮਸਲਾ ਹੈ ਉਹ ਹਾਲੇ ਵੀ ਉੱਥੇ ਖੜਾ ਹੈ ਤੇ ਉਹਦੀ ਵੀ ਬੇਨਤੀ ਕਰਦੇ ਹਾਂ ਕਿ ਜਲਦੀ ਜਲਦੀ ਇਸ ਦਾ ਹੱਲ ਕੱਢਿਆ ਜਾਵੇ। ਬਹੁਤ ਬਹੁਤ ਧੰਨਵਾਦ।